ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੋਟਨ ਦੇ, ਸ਼ਰਟ ਵੀ ਕੋਟਨ, ਬਾਟਮ ਕੋਟਨ। ਇਹ ਵਾਲੀ ਮਸਲੀਨ ਦੀ ਸ਼ਰਟ ਆਏਗੀ, ਨਾਲ ਮਸਲੀਨ ਕੋਟਨ ਦਾ ਹੀ ਬਾਟਮ ਆਏਗੀ, ਨਾਲ ਟਾਈ ਡਾਈ ਦਾ ਦੁਪੱਟਾ ਰਹੇਗਾ। ਪ੍ਰਾਈਸ ਮੈਂਸ਼ਨ ਹੈ, shipping all India free. Bottom work ਆਏਗਾ, ਪ੍ਰਿੰਟਡ ਸ਼ਰਟ ਆਏਗੀ ਨਾਲ ਇਹਨਾਂ ਦੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਿਓਰ ਕੋਟਨ ਦੇ ਚਿਕਨਕਾਰੀ ਦੀ ਸ਼ਰਟ ਹੈਗੀ, ਨਾਲ ਬਾਟਮ ਪਲੇਨ ਰਹੇਗੀ। ਤੁਸੀਂ ਇਹਨਾਂ ਨੂੰ ਲੈਸ ਲਗਾ ਕੇ ਡਿਜ਼ਾਈਨਿੰਗ ਬਣਵਾ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਇਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਲੈਸ ਕਰ ਦਿੱਤਾ ਗਿਆ। ਅੱਗੇ ਆਪਾਂ 550 ਵਾਲੇ ਸੂਟਾਂ ਦੇ ਉੱਤੇ ਸੇਲ ਲਗਾਈ ਹੋਈ ਹੈ, ਉਹ ਵੀ ਚੈੱਕ ਕਰਿਓ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕੋਟਨ ਦੀ ਸ਼ਰਟ, ਪਿਓਰ ਕੋਟਨ ਦੀ ਬਾਟਮ, ਦੁਪੱਟਾ ਵੀ ਪਿਓਰ ਕੋਟਨ ਦਾ ਹੀ ਰਹੇਗਾ। ਗਰਮੀ ਦੇ ਸੀਜ਼ਨ ਵਿੱਚ ਦੁਪੱਟੇ ਕੋਟਨ ਦੇ ਬਹੁਤ ਵਧੀਆ ਲੱਗਦੇ ਆ। ਡੇਲੀ ਵੀਅਰ ਵਾਸਤੇ ਵੀ ਸੂਟ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਪਹਿਨ ਸਕਦੇ ਹੋ ਅਤੇ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇੱਕ ਸੂਟ ਵੀ ਖਰੀਦੋ, ਆਲ ਇੰਡੀਆ ਦੇ ਵਿੱਚ ਤੁਸੀਂ ਕਿਸੇ ਵੀ ਕੋਨੇ ਵਿੱਚ ਦੁਨੀਆ ਦੇ ਬੈਠੇ ਹੋਏ ਤੁਸੀਂ ਇਹ ਸੂਟ ਆਰਡਰ ਕਰ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਭੇਜਦੇ ਹਾਂ, ਸਟਿਚਿੰਗ ਕਰਕੇ ਵੀ ਭੇਜਦੇ ਹਾਂ। ਤੁਸੀਂ ਮੇਰੇ ਨਾਲ Watsup number 'ਤੇ ਕੰਟੈਕਟ ਕਰ ਸਕਦੇ ਹੋ। ਇਹ ਵੀ ਮਸਲੀਨ ਕੋਟਨ ਦੇ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਨਾਲ ਪਲੇਨ ਬਾਟਮ ਆਏਗੀ। ਇਹਨਾਂ ਦਾ ਪ੍ਰਾਈਸ ਲੈਸ ਕਰ ਦਿੱਤਾ ਗਿਆ ਅਤੇ ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ 'ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨੀ ਪੈਂਦੀ ਹੈ। ਸੋ ਟਾਈਮ ਵੇਸਟ ਕਰਨ ਵਾਸਤੇ ਕੋਈ ਮੈਸੇਜ ਨਾ ਕਰੇ please. Thank you so much.